ਦੁਨੀਆ ਪਰ ਚ ਬੈਠੇ ਪੰਜਾਬੀਆਂ ਨੇ ਮੇਰਾ ਸਤਕਾਰ ਬਹੁਤ ਕੀਤਾ ਮੇਰੇ ਕੋਲ ਦੌਲਤ ਹੈ ਨਹੀਂ ਕੀ ਪ੍ਰਧਾਨ ਜੀ ਮੈਨੂੰ ਪੁੱਛ ਰਹੇ ਸੀ ਕਿ ਤੁਹਾਨੂੰ ਪਾਰਟੀ ਮਦਦ ਕਰੇ ਨਾ ਕਰੇ ਮੈਂ ਕਿਹਾ ਜੀ ਮੇਰੇ ਕੋਲ ਕੋਈ ਪੈਸਾ ਨਹੀਂਗਾ ਅੱਜ ਮੈਂ ਤੁਹਾਡੇ ਅੰਦਰ ਖੜਾ ਹਾਂ ਆਫ ਕੋਰਸ ਜਿੰਨਾ ਵਾਹਿਗੁਰੂ ਨੇ ਦਿੱਤਾ ਚੰਗੀ ਜ਼ਿੰਦਗੀ ਜੀਣ ਵਾਸਤੇ ਲੇਕਿਨ ਉਡਾਉਣ ਵਾਸਤੇ ਨਹੀਂਗਾ ਪਰ ਇੱਜ਼ਤ ਬਹੁਤ ਹੈ ਔਰ ਮੈਂ ਜਦੋਂ ਪਲਾਥ ਇਲੈਕਸ਼ਨਾਂ ਲੜੀਆਂ ਜਿੰਨੀਆਂ ਬੀਬੀ ਜ਼ਗੀਰਕੌਰ ਕੋਈ ਛੋਟੀ ਮੋਟੀ ਕੈਂਡੀਡੇਟ ਨਹੀਂ ਆ ਉਹਨਾਂ ਦਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਪ੍ਰਾਈਵੇਟ ਉਹਨਾਂ ਨੇ ਆਪਣੀ ਗੋਲ ਲੱਕਿਆ ਉਹਨਾਂ ਨੂੰ ਲੱਖਾਂ ਰੁਪਏ ਇੱਕ ਚੜਾਵਾ ਚੜਦਾ ਰਿਹਾ ਉਦੋਂ ਹੁਣ ਤਾਂ ਚਲੋ ਟਟਿਆ ਹੋਊਗਾ ਲੇਕਿਨ ਮੈਂ ਉਹਨਾਂ ਨਾਲ ਲੜਿਆ ਕਿਹਨਾਂ ਨੇ ਇਲੈਕਸ਼ਨ ਲੜੀ ਆ ਤੁਹਾਡੇ ਵਰਗੇ ਸਤਕਾਰਯੋਗ ਵਰਕਰਾਂ ਨੇ ਇਲੈਕਸ਼ਨ ਲੜੀ ਮੇਰੀ ਮੈਂ ਆਪਣੀ ਇਲੈਕਸ਼ਨ ਕਦੀ ਨਹੀਂ ਲੜੀ ਕੀਤੀ ਸੋ ਇਸ ਕਰਕੇ ਇਹ ਮੇਰੀ ਕਮਾਈ ਆ ਔਰ ਮੈਂ ਆਪਣੇ ਆਪ ਨੂੰ ਇਹਦੇ 'ਚ ਦੇਖ ਰਿਹਾ ਵਾਂ ਤੇ ਮੈਂ ਤੁਹਾਨੂੰ ਅੱਜ ਇਹ ਕਹਿ ਕੇ ਚੱਲਿਆ ਕਿ ਜੇ ਵਾਹਿਗੁਰੂ ਨੇ ਸਭ ਸੁੱਖ ਰੱਖਿਆ ਤੇ ਪ੍ਰਧਾਨ ਜੀ ਬੈਠੇ ਨੇ 2027 'ਚ ਆਪਣੀ ਗਵਰਨਮੈਂਟ ਬਣੂਗੀ ਇਹਦੇ ਝੰਡੀ ਲਾ ਕੇ ਜਾਵਾਂਗੇ ਥੋ ਮੇਰਾ ਵਾਅਦਾ ਤੁਹਾਡੇ ਨਾਲ ਮੇਰੇ ਲੱਗੇ ਨਾ ਲੱਗੇ ਮੇਰੇ ਲੱਗੇ ਨਾ ਲੱਗੇ ਜਿੰਦਾਬਾਦ ਜਿੰਦਾਬਾਦ ਮੇਰੇ ਲੱਗੇ ਨਾ ਲੱਗੇ ਕਿਉਂਕਿ ਇਹ ਡਿਸਰਵਿੰਗ ਹੈ ਇਹ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਹੈ ਐਜੂਕੇਟਿਡ ਕਿੰਨੇ ਬੰਦੇ ਨੇ ਪੋਲਿਟਿਕਸ ਵਿੱਚ ਮੈਨੂੰ ਦੱਸੋ ਜਿਹੜੇ ਪੜੇ ਲਿਖੇ ਨੌਜਵਾਨ ਨੇ ਇਸ ਕਰਕੇ ਇਹ ਮੇਰੇ ਪਰਿਵਾਰ ਵਾਂਗੂ ਮੈਨੂੰ ਆਪਣੇ ਬੱਚਿਆਂ ਵਾਂਗੂ ਨਾਲ ਰੱਖਣਾ ਵਾ ਔਰ ਜਿਹੜੀ ਸਾਡੀ ਸਿਮਰਤ ਹੈ ਇਹਨੇ ਕਿਹਾ ਕਿ ਮੈਂ ਇਮਾਨਦਾਰੀ ਮੈਨੂੰ ਮੈਨੂੰ ਪੂਰਨ ਭਰੋਸਾ ਮੈਂ ਮੈਂ ਸਭ ਬੰਦਿਆਂ ਦੇ ਯਕੀਨ ਕਰਦਾ ਅਨਲੈਸ ਕੋਈ ਆਦਮੀ ਤੁਹਾਡੇ ਨਾਲ ਧੋਖਾ ਕਰੇ ਉਦੋਂ ਤੱਕ ਮੈਂ ਯਕੀਨ ਹੀ ਕਰੀ ਜਾਣਾ ਸਭ ਦੇ ਉੱਤੇ ਮੇਰੇ ਲਾਗੇ ਬੈਠੇ ਨੇ ਸੁਰਿੰਦਰਪਾਲ ਸਿੰਘ ਜੀ ਸਿਭਿਆ ਸਾਡੇ ਇਹ ਮੇਰੇ ਨਾਲ ਬੈਂਚ ਤੇ ਇਕੱਠੇ ਸੀ ਸੀ ਜਦੋਂ 2007 ਪਹਿਲੀ ਵਾਰੀ ਐਮਏ ਦੇ ਬਣੇ ਆ ਇਹ ਮੇਰੇ ਉਸੇ ਬੈਂਚ ਦੇ ਉੱਤੇ ਸੀਗੇ ਮੇਰੇ ਕੁਲੀਕ ਬੈਂਚ ਕੁਲੀਕ ਸੀਗੇ ਵਿਧਾਨ ਸਭਾ ਦੇ ਵਿੱਚ ਬਹੁਤ ਅੱਛੇ ਨੇ ਔਰ ਇਸੇ ਤਰ੍ਹਾਂ ਹੀ ਜਸਵਿੰਦਰ ਧਮਾਨ ਇਹ ਸੁਨਾਮ ਤੋਂ ਵੱਡੇ ਧਮਾਨ ਸਾਹਿਬ ਦੇ ਪੁੱਤਰ ਜਿਹੜੇ ਇਲੈਕਸ਼ਨ ਲੜੇ ਆ ਦੇਖੋ ਇੱਥੇ ਪਿੱਛੇ ਇਹ ਜਗਦੇਵ ਸਿੰਘ ਕਮਾਲੂ ਨੇ ਬਹੁਤ ਸਾਦਾ ਕਿਸਾਨ ਬਹੁਤ ਅੱਛਾ ਨੇਕ ਆਦਮੀ ਆਮ ਆਦਮੀ ਪਾਰਟੀ ਦੇ ਮੋੜਾ ਤੋਂ ਇਹਨਾਂ ਨੂੰ ਐਮ.ਐਲ.ਏ ਬਣਾਇਆ ਜਦੋਂ ਸਾਡਾ ਝਗੜਾ ਪਿਆ ਤੇ ਜਦੋਂ ਮੈਨੂੰ ਟਵਿੱਟਰ ਤੇ ਕੇਜਰੀਵਾਲ ਨੇ ਹਟਾਇਆ ਜਦੋਂ 9 10 ਸਿਮ ਇਹ ਲੈ ਨਿਕਲੇ ਇਹ ਮੇਰੇ ਨਾਲ ਹੀ ਰਹੇ ਕਹਿੰਦੇ ਇਹਨਾਂ ਵਾਸਤੇ ਵੀ ਤਾੜੀ ਮਾਰੋ ਕਿੱਦਾਂ ਦੇ ਬੰਦੇ ਨੇ ਇਹ ਮਿਨਿਸਟਰ ਇਹ ਮਿਨਿਸਟਰ ਹੋ ਸਕਦਾ ਸੀ ਅੱਜ ਪਰ ਇਹਨੂੰ ਅੱਜ ਤੱਕ ਕੋਈ ਪਛਤਾਵਾ ਨਹੀਂਗਾ ਕਿ ਕੋਈ ਗੱਲ ਨਹੀਂ ਗਈ ਅਸੀਂ ਤੁਹਾਡੇ ਨਾਲ ਸਾਥ ਦਿੱਤਾ ਤੁਹਾਡੇ ਨਾਲ ਹੀ ਰਹਿਣਾ ਜ਼ਿੰਦਗੀ ਦੇ ਵਿੱਚ ਸੱਤ ਮੇਰੇ ਨਾਲ ਨਹੀਂ ਸੱਚ ਦੇ ਨਾਲ ਰਹਿਣਾ ਔਰ ਇਸੇ ਤਰ੍ਹਾਂ ਹੀ ਮੇਰੇ ਸੱਜੇ ਪਾਸੇ ਤੁਹਾਡੀ ਭੈਣ ਬੈਠੀ ਆ ਰਾਹੁਲ ਜੀ ਮੇਰੇ ਬੈਠੇ ਨੇ ਸਾਡੀਆਂ ਭੈ ਕੈਪਟਨ ਸੰਦੀਪ ਸੰਧੂ ਇੱਕ ਕੀ ਕਹਿੰਦੇ ਹੁੰਦੇ ਆ ਕਿ ਇੱਕ ਅੱਛਾ ਪਲੈਨਰ ਇੱਕ ਪਾਰਟੀ ਨੂੰ ਚਲਾਉਣ ਵਾਲਾ ਇੱਕ ਅੱਛਾ ਉਹ ਆਰਗੇਨਾਈਜ਼ਰ ਸੋ ਇਸ ਕਰਕੇ ਇਹ ਸਾਰੀ ਜਿਹੜੀ ਸਾਡੀ ਟੀਮ ਹੁਣ ਬਣੀ ਹੈਗੀ ਆ ਮੈਨੂੰ ਪੂਰਨ ਆਸ ਹੈ ਕਿ ਆਪਾਂ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਉਹਦੀ ਸਦਕਾ ਹੋਣਾ ਸਭ ਕੁਝ ਇੱਕ ਆਦਮੀ ਕੁਝ ਨਹੀਂ ਕਰ ਮੈਂ ਤੁਹਾਨੂੰ ਦੱਸ ਦਿੰਨਾ ਪਾਵਾਂ ਖੈਰਾ ਕਿੱਡਾ ਹੀ ਬੁਲਾਰਾ ਹੋਵੇ ਪਾਵਾਂ ਖੈਰਾ ਕਿੱਡਾ ਹੀ ਤਗੜਾ ਹੋਵੇ ਪਾਵਾਂ ਖੈਰੇ ਤੇ ਪਰਚੇ ਦਰਜ ਹੋ ਗਏ ਉਹ ਜੇਲ੍ਹ ਗਿਆ ਪਰ ਜਦ ਤੱਕ ਤੁਸੀਂ ਨਾਲ ਨਹੀਂ ਹੈਗੇ ਮੇਰੇ ਜਦ ਤੱਕ ਤੁਹਾਡੇ ਇਕੱਲੇ ਇਕੱਲੇ ਭੈਣ ਭਰਾ ਬਜ਼ੁਰਗ ਨੌਜਵਾਨ ਦੀ ਸਪੋਰਟ ਨਹੀਂ ਮੈਨੂੰ ਮੈਂ ਕੁਝ ਨਹੀਂ ਕਰ ਸਕਦਾ ਪਰ ਮੈਂ ਤੁਹਾਨੂੰ ਕਹਿ ਸਕਦਾ ਕਿ ਅਗਰ ਮੈਂ ਅੱਜ ਸੰਗਰੂਰ ਆਇਆ ਹਾਂ ਮੈਂ ਗੋਲਡੀ ਨੂੰ ਅੰਦਰ ਵੀ ਕਿਹਾ ਸੀਗਾ ਮੈਂ ਤੁਹਾਡੇ ਨਾਮ ਮੈਂ ਕਦੀ ਕੋਈ ਲੁਕੋਈ ਨਹੀਂ ਗੱਲ ਮੈਂ ਸੰਗਰੂਰ ਲੋਕ ਸਭਾ ਦੀ ਕੋਈ ਟਿਕਟ ਨਹੀਂ ਮੰਗੀ ਨਾ ਮੈਂ ਕਿਤੇ ਐਪਲੀਕੇਸ਼ਨ ਦਿੱਤੀ ਨਾ ਮੈਂ ਕੋਈ ਪੈਸੇ ਜਮ੍ਹਾਂ ਕਰਾਏ ਲੇਕਿਨ ਪਾਰਟੀ ਨੇ ਔਰ ਮੈਂ ਵੀ ਕਿਹਾ ਕਿ ਤੁਹਾਨੂੰ ਜੇ ਅਗਰ ਕੋਈ ਕੈਂਡੀਡੇਟ ਅੱਛਾ ਲੱਭਦਾ ਵਾ ਲੜਾਇਓ ਜ਼ਰੂਰ ਮੈਂ ਕੈਂਪੇਨ ਵੀ ਕਰਨ ਆਉਂਗਾ ਪੂਰੀ ਜ਼ੋਰ ਲਾਉਂਗਾ ਤੇ ਜੇ ਤੁਹਾਨੂੰ ਲੱਗਦਾ ਕਿ ਨਹੀਂ ਕੋਈ ਤੁਹਾਨੂੰ ਮੈਨੂੰ ਲੜਨਾ ਹੀ ਲੜਨਾ ਤੇ ਮੈਂ ਕਿਸੇ ਚੁਣੌਤੀ ਤੋਂ ਭੱਜਿਆ ਵੀ ਨਹੀਂਗਾ ਜ਼ਿੰਦਗੀ। ਮੈਂ ਔਖੀ ਸੌਖੀ ਚੁਣੌਤੀ ਜੋ ਤੁਸੀਂ ਦਿਓਗੇ ਜਿੱਤ ਹਾਰ ਦਾ ਬਾਅਦ ਦੀ ਗੱਲ ਹੈ ਜੇ ਆਪਾਂ ਚੈਲੰਜ ਹੀ ਨਾ ਐਕਸੈਪਟ ਕੀਤਾ ਫਿਰ ਆਪਾਂ ਬੰਦੇ ਕਦੇ ਹੋਏ। ਇਸ ਕਰਕੇ ਇਸ ਨਜ਼ਰੀਏ ਨਾਲ ਮੈਂ ਹੁਣ ਇਹ ਮੇਰੀ 250 ਕਿਲੋਮੀਟਰ ਦੂਰ ਪਲੱਤ ਤੋਂ ਇੱਥੇ ਆਉਣ ਦਾ ਇਹਦਾ ਸੰਕੇਤ ਪਤਾ ਕੀ ਇਹਦਾ ਮੈਸੇਜ ਕੀ ਨੌਜਵਾਨਾਂ ਨੂੰ ਕਹਿਣਾ ਚਾਹਣਾ ਦੁਨੀਆ ਪਰਚ ਬੈਠੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਕਿ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਤੇ ਚੰਗੇ ਕੰਮ ਕਰੋਗੇ ਤਾਨੂੰ ਪਾਰਟੀਆਂ ਆਪੇ ਚੱਕ ਕੇ ਲੈ ਕੇ ਜਾਣੀਆਂ ਉੱਤੇ ਆਪੇ ਔਰ ਇਹ ਸਤਮਾ ਹੀ ਹੈ ਇਲੈਕਸ਼ਨ ਮੈਂ ਕਦੀ ਟਿਕਟ ਮੰਗੀ ਨਹੀਂ ਲੇਗੀ ਹੰਕਾਰ ਨਾ ਸਮਝੋ ਕੋਈ ਵੀ ਬਿਲਕੁਲ ਮੈਂ ਕਦੀ ਵੀ ਜ਼ਿੰਦਗੀ ਚ ਆ ਜਿਹੜੀ ਲਿਸਟ ਆਈ ਹੈ ਚੌਥੇ ਮੈਂ ਆਪਣੇ ਪਿੰਡ ਰਾਮਗੜ੍ਹ ਸਾਡਾ ਜੱਦੀ ਪਿੰਡ ਮੈਂ ਉੱਥੇ ਬੈਠਾ ਸੀਗਾ ਮੈਨੂੰ ਲੋਕਾਂ ਨੇ ਲਿਸਟ ਭੇਜੀ ਕਿ ਤੁਹਾਡਾ ਨਾਮ ਸੰਗਰੂਰ ਦੇ ਉੱਤੇ ਆ ਗਿਆ ਹੈਗਾ ਸੋ ਇਹ ਤਾਂ ਹੋ ਗਿਆ ਮੇਰਾ ਸਿਸਟਮ ਤੇ ਜੋ ਮੈਂ ਜ਼ਿੰਦਗੀ ਚ ਕੀਤਾ ਕੰਮ ਹੁਣ ਆ ਗਈ ਆਪਣੀ ਚੋਣ ਮੈਨੂੰ ਪਤਾ ਹੈ ਇਹ ਬੜਾ ਇਹਨੂੰ ਰੌਕ ਸੀਟ ਕਹਿੰਦੇ ਨੇ ਮੁੱਖ ਮੰਤਰੀ ਦੀ ਜੀ ਕੋਈ ਕਹਿੰਦਾ ਰਾਜਤਾਨੀ ਆ ਜੀ ਕੋਈ ਕਹਿੰਦਾ ਜੀ ਇਹਨਾਂ ਦਾ ਬੋਕਰ ਦਾ ਗਾੜਿਆ ਜੀ ਇਹਨਾਂ ਦਾ ਕਿਲਾ ਜੀ ਹੁਣ ਮੈਂ ਭਗਵੰਤ ਨੂੰ ਇਹ ਕਹਿਣਾ ਚਾਹੁੰਨਾ ਮੇਰੀ ਲੜਾਈ ਦੋ ਸ਼ਕਤੀਆਂ ਨਾਲ ਆ ਪਹਿਲਾਂ ਉਹ ਐਕਸਪਲੇਨ ਕਰ ਦੇਣਾ ਪਹਿਲੀ ਸਭ ਤੋਂ ਜਿਹੜੀ ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਆ ਪਹਿਲੀ ਲੜਾਈ ਆਪਣੀ ਹੈਗੀ ਆ ਬੀਜੇਪੀ ਦੇ ਨਾਲ ਇਸ ਕਰਕੇ ਆ ਕਿਉਂਕਿ ਉਹ ਦੇਸ਼ ਨੂੰ ਇਸ ਤਰ੍ਹਾਂ ਗਲਚਰੇ ਨੇ ਇਸ ਤਰ੍ਹਾਂ ਨਾਲ ਕੱਲੇ-ਕੱਲੇ ਨੂੰ ਟਾਰਗੇਟ ਕਰ ਰਹੇ ਨੇ ਮੈਨੂੰ ਵੀ ਈਡੀ ਨੇ ਅਰੈਸਟ ਕੀਤਾ ਸੀਗਾ ਪਟਿਆਲੇ ਜੇਲ੍ਹ ਚ ਰੱਖਿਆ ਉਹਨਾਂ ਦਾ ਮਕਸਦ ਹੈਗਾ ਕਿ ਇਸ ਦੇਸ਼ ਨੂੰ ਬਿਲਕੁਲ ਆਪੋਜੀਸ਼ਨ ਮੁਕਤ ਕਰ ਦੇਣਾ ਟੋਟਲੀ ਕੋਈ ਇਕੱਲਾ ਕਾਂਗਰਸ ਮੁਕਤ ਕਰਨਾ ਨਹੀਂਗਾ ਕੋਈ ਆਵਾਸ ਨਾ ਉਠੇ ਮਾੜਾ ਜਿਹਾ ਕੋਈ ਟਵੀਟ ਵੀ ਕਰਦਾ ਸੋਸ਼ਲ ਮੀਡੀਆ ਦੇ ਕਰਦਾ ਚੱਕ ਇਹਨੂੰ ਠੋਕੋ ਚੱਕੋ ਇਹਨੂੰ ਜੇਲ੍ਹ ਵਿੱਚ ਛੁੱਟੋ ਇਹਦਾ ਮਤਲਬ ਹੈ ਕਿ ਜੇ 2024 ਵਿੱਚ ਭਾਜਪਾ ਇਲੈਕਸ਼ਨ ਜਿੱਤਦੀ ਆ ਤਾਂ ਇਹਦੇ ਵਿੱਚ ਸੰਵਿਧਾਨ ਬਦਲਿਆ ਜਾਵੇਗਾ ਜਿਸ ਤਰ੍ਹਾਂ ਰਸ਼ੀਆ ਦੇ ਪ੍ਰੈਜ਼ੀਡੈਂਟ ਨੇ ਪੁਟਿਨ ਨੇ ਤਾਂ ਜ਼ਿੰਦਗੀ ਆਪਣੇ ਆਪ ਨੂੰ ਰਾਸ਼ਟਰਪਤੀ ਦਾ ਜਿਗਾਰਡ ਬਣਾ ਲਿਆ ਇੰਦਾ ਤਾਂ ਜ਼ਿੰਦਗੀ ਇੱਥੇ ਜਿਗਾੜ ਬਣਾਇਆ ਜਾਵੇਗਾ ਕਟਗਿੰਤਿਆਂ ਵਾਸਤੇ ਬਹੁਤ ਵੱਡੇ ਖਤਰੇ ਦੀ ਘੰਟੀ ਆ ਯੂਨੀਫਾਰਮ ਸਿਵਲ ਕੋਡ ਤੁਹਾਡੇ ਸਾਰੇ ਧਾਰਮਿਕ ਰੀਤੀ ਰਿਵਾਜ ਸਭ ਉਡਾ ਦੇਣਗੇ ਉਹ ਟੋਟਲੀ ਚਾਹੇ ਮੁਸਲਮਾਨ ਨੇ ਚਾਹੇ ਸਿੱਖ ਨੇ ਤੇ ਚਾਹੇ ਜੈਨੀ ਤੇ ਚਾਹੇ ਬੋਧੀ ਤੇ ਚਾਹੇ ਗਲਤ ਸਭ ਉਡਾ ਦੇਣਗੇ ਬਿਲਕੁਲ ਉਹਨਾਂ ਨੇ ਯੂਨੀਫਾਰਮ ਸਿਵਲ ਕੋਡ ਦਾ ਬਿੱਲ ਉੱਤਰਾਖੰਡ ਦੇ ਵਿੱਚ ਆਲਰੇਡੀ ਇੰਟਰੋਡਿਊਸ ਕਰ ਦਿੱਤਾ ਵਾ ਵਿਧਾਨ ਸਭਾ ਦੇ ਵਿੱਚ ਤੇ ਉਹਨਾਂ ਨੇ ਤੁਹਾਨੂੰ ਇੱਕ ਟ੍ਰੇਲਰ ਦਿਖਾਇਆ ਵਾ ਕਟਗਿੰਤਿਆਂ ਦੇ ਸੂਬੇ ਤੋੜ ਦਿੱਤੇ ਆ ਸਾਡੇ ਅਕਾਲੀ ਜਿਹੜੇ ਕਹਿੰਦੇ ਸੁਖਬੀਰ ਹੁਣੀ ਅਸੀਂ ਵਾਅਦੇ ਅਧਿਕਾਰਾਂ ਦੇ ਮੁੱਦੇ ਕਿੱਥੇ ਸੀ ਤੁਸੀਂ ਬੈਠੇ ਉਹਦੋਂ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਕਿਤੇ ਨੇ ਇੱਕ ਚੰਗੀ ਪਲੀ ਸਟੇਟ ਨੂੰ ਤੋੜ ਕੇ ਤੁਸੀਂ ਕਹਿੰਦੇ ਵਾਅਦਾ ਅਧਿਕਾਰ ਉਹ ਕਹਿੰਦੇ ਆ ਚੱਕੋ ਤੁਹਾਡੀ ਅਸੀਂ ਸਟੇਟ ਨੂੰ ਤੋੜ ਦਿੱਤੇ ਇਹ ਨਬੂਟਾ ਉਧਰਲੇ ਪਾਸੇ ਪਾਈਆਂ ਨੇ ਔਰ ਇਸ ਤੋਕੇ ਜੋ ਸਾਡੇ ਕਿਸਾਨਾਂ ਨਾਲ ਹੋ ਰਿਹਾ ਦੁਰਵਿਹਾਰ ਜਿਹੜੇ ਕਿਸਾਨ ਇਸ ਦੇਸ਼ ਦੇ ਅਨਾਂਲ ਉਤਰਾਖੰਡ ਉੱਤਰ ਪ੍ਰਦੇਸ਼ ਹਰਿਆਣਾ ਸਭ ਕਿਸਾਨਾਂ ਦੀ ਜ਼ਿੰਮੇਵਾਰੀ ਆ ਕਿ ਭਾਜਪੀ ਨੂੰ ਰੋਕਣਾ ਪੈਣਾ ਆਪਾਂ ਨੂੰ 2024 ਦੇ ਵਿੱਚ ਵਰਨਾ ਕਿਸਾਨੀ ਦਾ ਤੁਸੀਂ ਛੱਡੋ ਇੱਥੇ ਅਡਾਨੀਆਂ ਦੇ ਹਵਾਲੇ ਸਾਡੀਆਂ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਆਪਾਂ ਉਹਨਾਂ ਦੇ ਮਜ਼ਦੂਰ ਬਣ ਕੇ ਰਹਿ ਜਾਵਾਂਗੇ ਤਾਂ ਕਰਕੇ ਸਾਡੇ ਕਿਸਾਨ 3 ਸਾਲ ਪਹਿਲਾਂ ਜੂਝੇ 700 ਬੰਦਾ ਮਰਵਾਇਆ ਫਿਰ ਨਹੀਂ ਮੰਨੀ ਸਰਕਾਰ ਝੂਠ ਬੋਲ ਕੇ ਤੋਰਤਾ ਐਮਐਸਪੀ ਲਾਅ ਬਣਾਵਾਂਗੇ ਨਹੀਂ ਬਣਾਈ ਔਰ ਹੁਣ ਸ਼ੰਭੂ ਬੈਰੀਅਰ ਤੇ ਜਿੱਦਣ ਗਏ ਇੱਥੇ ਭਗਵੰਤ ਦਾ ਰੋਲ ਆਉਂਦਾ ਜਿਹਨੂੰ ਮੈਂ ਮਾਨ ਕਹਿਣ ਨੂੰ ਦਿਲ ਨਹੀਂ ਕਰਦਾ ਬਈ ਇਮਾਨਦਾਰ ਰੋਲ ਆਉਂਦਾ ਪੰਜਾਬ ਦੇ ਵਾਸਤੇ ਇਸ ਬੰਦੇ ਨੇ ਅੱਜ ਵੀ ਜਾ ਕੇ ਦੇਖ ਲਓ ਕੱਗਰ ਦਰਿਆ ਤੇ ਮੋਰਚਾ ਲੱਗਿਆ ਹੋਇਆ ਹਰਿਆਣਾ ਪੁਲਿਸ ਦਾ ਜਿਹੜੀ ਬੈਰੀਕੇਡਿੰਗ ਹੋਈ ਆ ਬੈਰੀਕੇਡਿੰਗ ਉੱਤੇ ਜਿੱਥੋਂ ਡਰੋਨ ਮਾਰੇ ਗਏ ਜਿੱਥੋਂ ਕਿੱਥੋਂ ਸਾਡੇ ਸੈਂਕੜੇ ਨੌਜਵਾਨ ਕਿਸਾਨਾਂ ਨੂੰ ਠੱਟੜ ਕੀਤਾ ਜ਼ਖਮੀ ਕੀਤਾ ਟਰੈਕਟਰ ਭੰਨੇ ਨਿਸ਼ਾਨ ਸਾਹਿਬ ਪੈਰਾਂ ਥੱਲੇ ਕੁਚਲੇ ਕਿਸਾਨੀ ਝੰਡਿਆਂ ਨੂੰ ਰੋਂਦਿਆ ਉਹ ਸਾਡੀ ਧਰਤੀ ਦੇ ਅੰਦਰ ਆਇਆ ਸੀ ਤੇ ਭਗਵੰਤ ਮਾਨ 2 ਵਜੇ ਬੀਜੇਪੀ ਦੇ ਮਨਿਸਟਰਾਂ ਨਾਲ ਜਾ ਕੇ ਉਹਨਾਂ ਨੂੰ ਮਨਾਉਂਦਾ ਫਿਰਦਾ ਸੀਗਾ ਇਹ ਜੁਆਇੰਟ ਆਪਰੇਸ਼ਨ ਹੈ ਮੇਰੇ ਵੀਰੋ ਅਚੀ ਤਰ੍ਹਾਂ ਸਮਝੋ ਭਗਵੰਤ ਬੀਜੇਪੀ ਦਾ ਪੀ ਟੀਮ ਬਣ ਕੇ ਕਿਸਾਨ ਅੰਦੋਲਨ ਨੂੰ ਕੁਚਲਣ ਵਿੱਚ ਇਹਦਾ ਵੱਡਾ ਰੋਲ ਹੈ ਇਸ ਬੰਦੇ ਦਾ ਇਸ ਕਰਕੇ ਤੁਹਾਨੂੰ ਇਹਦੀ ਪਛਾਣ ਕਰਨੀ ਪੈਣੀ ਔਰ ਬੀਜੇਪੀ ਸ਼ੁਭ ਕਰਨ ਮਾਰਤਾ ਗੋਲੀ ਮਾਰ ਦਿੱਤੀ ਅੱਜ ਤੱਕ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਜੇ ਨੂੰ ਮਜ਼ਾਕ ਕਰਦਾ ਸੀ ਭਗਵੰਤ ਪਾਰਲੀਮੈਂਟ ਕੇ ਕੇ ਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ ਬੜੀ ਸੁਣੀ ਉਹਦਾਂ ਦੀ ਐਫ ਆਈ ਆਰ ਦਾਜ ਕੀਤੀ ਆ ਜਿਹੜੇ ਫੱਟੜੋਏ ਕੋਈ ਐਫਆਈਆਰ ਨਹੀਂ ਟਰੈਕਟਰ ਪਰ ਨਹੀਂ ਕੋਈ ਐਫਆਈਆਰ ਨਹੀਂ ਹਰਿਆਣਾ ਪੁਲਿਸ ਸਭ ਕੁਝ ਵੀਡੀਓਗ੍ਰਾਫਟ ਹੈ ਸਾਰਾ ਪ੍ਰੂਫ ਪਬਲਿਕ ਡੋਮੇਨ ਦੇ ਵਿੱਚ ਹੈਗਾ ਕੁਝ ਨਹੀਂ ਹੋਇਆ ਮੇਰੇ ਵੀਰੋ ਸਿਸ ਕਰਕੇ ਬੀਜੇਪੀ ਨੰਬਰ 1 ਟਾਰਗੇਟ ਤੇ ਨੰਬਰ 2 ਆ ਜਿਹੜੇ ਫਰਜੀ ਇਨਕਲਾਬੀ ਬੋਕਰ ਵਾਲੇ ਇੱਥੇ ਫਿਰਦੇ ਨੇ ਝੂਠੇ ਜਿਹੜੇ ਕਹਿੰਦੇ ਸੀ ਅਸੀਂ ਵੀਆਈਪੀ ਕੰਚੇ ਖਤਮ ਕਰਾਂਗੇ ਇਹ ਰਜਵਾੜੇ ਨੇ ਇਹ ਗੱਡੀਆਂ ਚੜਦੇ ਨੇ ਲੈਕਸਸ ਵਿੱਚ ਇਹ ਮਹਿਲਾਂ 'ਚ ਰਹਿੰਦੇ ਨੇ ਇਹ ਜਹਾਜ਼ਾਂ ਚੜਦੇ ਨੇ ਇਹਨਾਂ ਨੂੰ ਗਰੀਬਾਂ ਦੇ ਚੁੱਲਿਆਂ ਦੀ ਅੱਗ ਨਹੀਂ ਦੇਸੀ ਥੱਲੇ ਭਗਵਾਨ ਤੈਨੂੰ ਦੱਸ ਤੀ ਆ ਹੁਣ ਜਰਾ ਦੱਸੀ ਚੰਗੀ ਤਰ੍ਹਾਂ ਇਮਾਨਦਾਰੀ ਨਾਲ ਦੱਸੀ ਹਜ਼ਾਰ ਗਨਵੇਂ ਯਾਰ ਤੁਹਾਡੀ ਮਾਤਾ ਜੀ ਗਨਵੇਂ ਉਹਨੂੰ ਕੀ ਲੋੜ ਹੈ ਦੱਸੋ ਇੱਕ ਸਧਾਰਨ ਵਿਅਕਤੀ ਜਿਹੜੀ ਕਹਿੰਦੀ ਸੀ ਮੈਂ ਮਾਸਟਰ ਮਹਿੰਦਰ ਸਿੰਘ ਦੀ ਘਰੋਂ ਪੈਨਸ਼ਨ ਤੇ ਚਲਾਉਣੀ ਆ ਲੈਕਸਸ 3-3 ਕਰੋੜ ਦੀਆਂ ਗੱਡੀਆਂ ਵਿੱਚ ਚੜਦੇ ਨੇ ਯਾਰ ਇਹਨਾਂ ਦੀ ਭੈਣ ਜੀ ਅਲੱਗ ਸਿਕਿਉਰਿਟੀ ਇਹਦੇ ਧਰਮ ਪਤਨੀ ਅਲੱਗ ਸਿਕਿਉਰਿਟੀ ਰਾਗਵ ਚੱਡੇ ਦੀ ਆ ਜਾ ਕੇ ਪੰਜਾਬ ਪਹੁੰਚ ਦੇਖ ਲਓ ਉੱਥੇ ਉਦਾਂ ਹੀ ਖੜੀਆਂ ਗੱਡੀਆਂ ਲੈਕਸਸ 4-4 3-3 ਕਰੋੜ ਦੀਆਂ ਬੁਲੇਟ ਪ੍ਰੂਫ ਗੱਡੀਆਂ ਕੀ ਇਹ ਵੀਆਈਪੀ ਕਲਚਰ ਨਹੀਂਗਾ ਤੇਜਰੀਵਾਲ ਨੂੰ ਪੰਜਾਬ ਦਾ ਇੱਕ ਐਕਸਟਰਾ ਜੈਡ ਪਲਸ ਸਿਕਿਉਰਿਟੀ ਦੇ ਕੇ ਕਪੂਰਥਲਾ ਹਾਊਸ ਵਿੱਚ ਸਾਡੇ ਪੰਜਾਬ ਦੇ ਕਮਾਂਡੋ ਬਿਠਾਇਆਏ ਸੀ ਇਹ ਜੈਡ ਪਲਸ ਇਹ ਵੀਆਈਪੀ ਕਲਚਰ ਨਹੀਂਗਾ 50 ਕਿਲੋਮੀਟਰ ਜਾਣਾ ਹੁੰਦਾ ਤਾਂ ਪੰਜਾਬ ਦਾ ਹੈਲੀਕਾਪਟਰ ਉੱਡਦਾ ਮੇਰੇ ਘਰ ਦੇ ਲਾਗੇ ਉੱਡਦਾ ਇੱਥੇ ਚੀਫ ਮਿਨਿਸਟਰ ਦੇ ਘਰ ਦੇ ਲਾਗੇ ਮੇਰੀ ਚੰਡੀਗੜ੍ਹ ਕੋਠੀ ਆ ਰੋਜ਼ ਉੱਡਦਾ ਦੇਖਦਾ ਮੈਂ ਉੱਥੋਂ ਕਿੱਥੇ ਉਤਰਦਾ ਮੁਹੱਲੇ ਉਤਰ ਜਾਂਦਾ ਜਾ ਕੇ ਜਿਹੜਾ ਬੰਦਾ ਗੱਡੀ ਦੇ ਔਰ ਕਾਫਲਾ ਵੀ ਤੁਸੀਂ ਦੇਖੋਗੇ ਜਿੱਦਣ ਕਿਤੇ ਜਾਣਾ ਸਾਰਾ ਸ਼ਹਿਰ ਬੰਦ ਕਿਸੇ ਪਿੰਡ ਵਿੱਚ ਵਿਜ਼ਿਟ ਕਰਨਾ ਸਾਰੀ ਛੋਣੀ ਬਣਾ ਦਿੰਦੇ ਬਲਕੌਰ ਸਿੰਘ ਸਿੱਧੂ ਬੁੱਸੇ ਵਾਲਾ ਦਾ ਪੁੱਤਰ ਮਾਰੇਗਾ ਅੱਜ ਤੱਕ ਇਨਸਾਫ ਨਹੀਂ ਦਿੱਤਾ ਉਸ ਬੰਦੇ ਦਾ ਉਹਦੇ ਘਰ ਵਿੱਚ ਗਿਆ ਸਾਰੇ ਪਿੰਡ ਦੇ ਲੋਕਾਂ ਨੂੰ ਅੰਦਰ ਲੌਕ ਕਰ ਦਿੱਤਾ ਬਾਹਰ ਛੋਣੀ ਬਣਾ ਦਿੱਤੀ ਤੇ ਅੰਦਰ ਜਾ ਕੇ ਉਹਨਾਂ ਨੂੰ ਅਫਸੋਸ ਕੀਤਾ ਇਹ ਕਿਦਾਂ ਦੀ ਇਹ ਵੀਆਈਪੀ ਕਲਚਰ ਨਹੀਂ ਤਾਂ ਹੋਰ ਕੀ ਹੈ ਮੇਰੇ ਵੀਰੋ ਦੱਸਿਓ ਜਰਾ ਦੂਸਰਾ ਅਗੇ ਸਮਰਾਜ ਜੀ ਸਾਡੇ ਵਲੰਟੀਅਰਾਂ ਦੀ ਗੱਲ ਚੱਲਿਆ ਕਰੂਗੀ ਮੈਂ ਉਸ ਪਾਰਟੀ 'ਚ ਕੰਮ ਕੀਤਾ ਮੈਂ ਜਾਣਦਾ ਜਜ਼ਬਾਤੀ ਲੋਕ ਜੁੜੇ ਨੇ ਬਹੁਤ ਚੰਗੇ ਬੰਦੇ ਨੇ ਇਹਨਾਂ ਦੇ ਨਾਲ ਥੱਲੇ ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਵਿਚਾਰਾਂ ਨੂੰ ਸਿਰਫ ਦਰਿਆ 'ਚ ਕੰਨ ਬਸ ਸੱਚ ਕਰਨ ਤੇ ਉੱਤੇ ਰੱਖਿਆ ਹੋਇਆ ਕੁੱਟਖਾਨੇ ਦੇ ਉੱਤੇ ਰੱਖਿਆ ਹੋਇਆ ਰਾਜ ਸਭਾ ਦੇਣੇ ਤੇ ਲਵਲੀ ਯੂਨੀਵਰਸਿਟੀ ਦਾ امیر ਆਦਮੀ ਸਨੀ ਅਰੋੜਾ ਕੋ ਪ੍ਰਾਪਰਟੀ ਡੀਲਰ ਆਲੂ ਦੇਹਾਣੇ ਦਾ ਆ ਸੰਦੀਪ ਪਾਠਕ ਤੇ ਰਾਗਵ ਚੱਡਾ ਤਿੰਨ ਚਾਰ ਗੈਰ ਪੰਜਾਬੀ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੋਈ ਬੰਦਾ ਨਹੀਂ ਲੱਭਿਆ ਕਿ ਜਿਹੜਾ ਜੇਸ ਬੰਦੇ ਨੂੰ ਰਾਜ ਸਭਾ ਨਾਮਿਨੇਟ ਕਰਕੇ ਪੰਜਾਬ ਦੀ ਗੱਲ ਕਰ ਸਕਣ ਕਿਹੜਾ ਬੋਲਿਆ ਪੰਜਾਬ ਦਾ ਇਦੇ ਹਿੱਤ ਵਿੱਚ ਦਿੱਲੀ ਰਾਜ ਸਭਾ ਦੇ ਵਿੱਚ ਉਹ ਤਾਂ ਡਰਦੇ ਕੇਜਰੀਵਾਲ ਦੇ ਹੱਥ 'ਚ ਨਹੀਂ ਬੋਲੇ ਹੁਣ ਪੰਜ ਐਮਪੀਆ ਦੀਆਂ ਫੋਟੋਆਂ ਆਈਆਂ ਸੋਸ਼ਲ ਮੀਡੀਆ ਤੋਂ ਡਰ ਕੇ ਇੰਨੇ ਡਰ ਗਏ ਨੇ ਕਿਉਂ ਆਪਣੇ ਕੇਚਰੀਵਾਲ ਦੇ ਹੱਕ ਵਿੱਚ ਇੱਕ ਪੋਸਟ ਨਹੀਂ ਪਾ ਸਕਿਆ ਰਾਜ ਸਭਾ ਦੇ ਮੈਂਬਰ ਅਗਰ ਕਿਸੇ ਝਾੜੂ ਵਾਲੇ ਅੱਛੇ ਵਰਕਰ ਨੂੰ ਬਣਾਇਆ ਹੁੰਦਾ ਰਾਜ ਸਭਾ ਦਾ ਉਹ ਵਿਚਾਰਾ ਪਾਵਾਂ ਉੱਥੇ ਜਾ ਕੇ ਲੜਦਾ ਮਰਦਾ ਉੱਥੇ ਜਾ ਕੇ ਆ ਹੁਣ 13 ਟਿੱਕਾਂ ਦਿੱਤੀਆਂ ਨੇ ਦੱਸੋ ਕਿਹੜਾ ਮੈਨੂੰ ਇਹਨਾਂ ਚੋਂ ਵੋਲੰਟੀਅਰ ਰਹੇਗਾ ਪੰਜ ਮੰਤਰੀ ਤਿੰਨ ਤਿਤਲੀਆਂ ਆ ਤਿਤਲੀਆਂ ਆਏ ਨਹੀਂ ਰੱਖਿਆ ਸੀ ਨਾ ਲਬਜ਼ ਸਾਡੀ ਜੀਪੀ ਤਿਤਲੀ ਲੈ ਗਏ ਸਾਡਾ ਰਿੰਕੂ ਜਿਹੜਾ ਪਿਛਲੇ ਸਾਲ ਲੈ ਕੇ ਗਏ ਸੀ ਤਿਤਲੀ ਉਹ ਪਹਿਲਾਂ ਤਿਤਲੀ ਇਹਨਾਂ ਦੇ ਫੁੱਲ ਤੇ ਬੈਠੀ ਤੇ ਪਰਸੋਂ ਚੌਥੋਂ ਉੱਡ ਕੇ ਤੇ ਕਮਲ ਦੇ ਫੁੱਲ ਤੇ ਜਾ ਕੇ ਬੈਗੀ ਹੈ ਇੱਕ ਸਾਡਾ ਚੱਬੇਵਾਲ ਲੈ ਕੇ ਗਿਆ ਉਹ ਹਾਰਪੁਰ ਤੋਂ ਜਿੱਥੋਂ ਮੇਰਾ ਲੋਕ ਸਭਾ ਹਲਕਾ ਹੁੰਦਾ ਯਾਰੋ ਤਿੰਨ ਦਿਨ ਪਹਿਲਾਂ ਸੰਗਲ ਪਾ ਕੇ ਆਇਆ ਵਿਧਾਨ ਸਭਾ ਦੇ ਵਿੱਚ ਜਦੋਂ ਜਾਣਾ ਸੀ ਆ ਕਰਜ਼ੇ ਦੀ ਪੰਡ ਚੱਕੀ ਹੋਈ ਸੀ ਸਰ ਦੇ ਉੱਤੇ ਪਖੰਡ ਕਰਕੇ ਉਹਨਾਂ ਨਾਲ ਲੜਿਆ ਬਹੁਤ ਪੂਰੀ ਤਰ੍ਹਾਂ ਨਾਲ ਤੇ ਪਤਾ ਲੱਗਿਆ ਜੀ ਚੱਬੇਵਾਲ ਚਲ ਗਿਆ ਪਤਾ ਅੱਛੀ ਤਰ੍ਹਾਂ ਪਤਾ ਕਰਾਇਆ ਉਹਦੀ ਬਾਹਮ ਰੋਡ ਕੇ ਲੈ ਕੇ ਗਿਆ ਭਗਵੰਤ ਮਿਸ ਯੂਜ਼ ਆਫ ਵਿਜਰੈਂਸ gross misuse of police force ਉਹਨੂੰ ਅਜਦਾ ਬਾਮ ਰੋੜ ਕੇ ਕਹਿੰਦੇ ਪਰਚਾ ਦਰਜ ਕਰਕੇ ਐਫਆਈਆਰ ਰਿਪੋਰਟ ਦਿਖਾਈ ਵਿਜਲਨੀ ਸੀ ਕਹਿੰਦੇ ਸਾਡੇ ਨਾਲ ਰਹਿਣਾ ਵਾ ਕਿ ਜੇਲ੍ਹ ਵਿੱਚ ਜਾਣਾ ਹੁਣ ਬਾਹਰ ਬਾ ਇੱਜ਼ਤ ਬੰਦਾ ਜਿਹਦੇ ਘਰ ਬੱਚੇ ਨੇ ਔਰਤਾਂ ਨੇ ਉਹ ਡਰਦਾ ਉਹ ਕਹਿੰਦਾ ਜੀ ਤੁਹਾਡੇ ਨਾਲ ਚੱਲ ਜਾਣਾ ਮੈਂ ਹੱਥ ਇੱਕ ਇੱਕ ਦੋ ਦਿਨ ਪਹਿਲਾਂ ਕਿਹੜੀ तितਲੀ ਲੈ ਕੇ ਗਿਆ ਪਵਨ ਤੀਨੂ ਕਿਹੜੀ तितਲੀ ਇਹਨਾਂ ਨੇ ਨਹੀਂ ਚੱਕੀ ਭਗਵੰਤ ਮੇਰੇ ਨਾਲ ਲੜਦਾ ਸੀ ਮੈਂ ਮਗਰਲੇ ਪਾਸੇ ਦੇਖ ਤੇਰੇ ਪਿੱਛੇ 50 तितਲੀਆਂ ਨੇ ਰੱਦੀ ਜਿਹੜੀਆਂ ਕੋਈ ਅਕਾਲੀ ਜਿਹੜਾ ਤੁਸੀਂ ਦੂਜਿਆਂ ਨੂੰ ਟਿਚਰਾ ਕਰਦੇ ਹੋ ਯਾਰ ਤੁਸੀਂ ਕਿਹਨੇ ਸੁਵਰਾਜ ਹਮ ਤੋ ਬਲਬ ਵੀ ਬਦਲenge ਕੇਚਰੀਵਾਲ ਕਰ ਹਮ ਤੋ ਬਲਬ ਵੀ ਬਦਲੇ ਮੇਂ ਦਿੱਲੀ ਮੇਂ ਤੋ ਗਲੀ ਵਾਲੋਂ ਕੋ ਮੋਹੱਲੇ ਵਾਲੋਂ ਕੋ ਪੁੱਛ ਕੇ ਬਦਲਾ ਬਦਲਾ ਕਰੇਂ ਕਿ ਬਲਬ ਬਦਲ ਦੇ ਕੇ ਨਹੀਂ ਬਦਲ ਦੇ ਇੱਥੇ ਸਾਰਾ ਪੰਜਾਬ ਬਦਲ ਕੇ ਰੱਖ ਦਿੱਤਾ ਯਾਰ ਤੁਸੀਂ ਐਨਾ ਲੁੱਟਿਆ ਕਿਹੜਾ ਮਾਫੀਆ ਨਹੀਂ ਹੈਗਾ ਮੇਰੇ ਕੋ ਦੱਸੋ ਪਰਸੋ ਚੌਥ 10 ਦਿਨ ਪਹਿਲਾਂ ਮੈਂ ਇੱਕ ADGP ਇੰਟੈਲੀਜੈਂਸ ਦੀ ਰਿਪੋਰਟ ਛਾਇਆ ਕੀਤੀ ਆ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ADGP ਇੰਟੈਲੀਜੈਂਸ ਪੰਜਾਬ ਦਾ ਰਿਪੋਰਟ ਦੇ ਰਿਹਾ ਕਿ 12-15 ਜ਼ਿਲ੍ਹਿਆਂ ਵਿੱਚ ਆ ਨਾਮਲੇ ਬੰਦਿਆਂ ਦੇ ਆ ਅਫਸਰ ਨੇ ਜਿਹੜੇ ਗੈਰਕਾਨੂੰਨੀ ਮਾਈਨਿੰਗ ਕਰ ਰਹੇ ਨੇ ਕੋਈ ਜਵਾਬ ਨਹੀਂ ਉਸ ਕੱਲ ਦਾ ਬਿਲਕੁਲ ਵੀ ਆ ਸਾਡੇ ਗੁਜਰਾں ਤੇ ਸੁਨਾਮ ਬੈਠਾ ਜਸਵਿੰਦਰ ਇਹਨਾਂ ਦੇ ਪਿੰਡਾਂ ਦੇ ਵਿੱਚ 25 ਬੰਦੇ ਮਰ ਗਏ ਯਾਰ ਜ਼ਹਿਰੀਲੀ ਸ਼ਰਾਬ ਪੀ ਕੇ what does that mean that means ਕਿ ਸ਼ਰਾਬ ਪੈਰਲਲ ਮਾਫੀਆ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਇੱਕ ਸਰਕਾਰੀ ਸ਼ਰਾਬ ਇੱਕ ਗੈਰਕਾਨੂੰਨੀ ਸਰਕਾਰੀ ਮਾਫੀਆ real estate ਮਾਫੀਆ ਜਿਹੜੀ ਬੀਬੀ ਕੀ ਨਾਂ ਉਹਦਾ ਮਾਣੂ ਕੇ ਸਰਬਜੀਤ ਕੌਰ ਜਿਹਨੇ ਇੱਕ ਐਨਆਰਆਈ ਦੀ ਜਗਰਾਂਉਂ ਦੇ ਵਿੱਚ ਕੋਠੀ ਤੇ ਕਬਜ਼ਾ ਕਰ ਲਿਆ ਉਹ ਰੀਅਲ ਏਸਟੇਟ ਮਾਫੀਆ ਨਹੀਂਗਾ ਤਾਂ ਹੋਰ ਕੀ ਹੈ ਡਰਗ ਮਾਫੀਆ ਕਿਹੜੀ ਚੀਜ਼ ਦਾ ਮਾਫੀਆ ਪੰਜਾਬ ਦੇ ਵਿੱਚ ਅੱਜ ਵੀ ਚੱਲ ਰਿਹਾ ਭ੍ਰਿਸ਼ਟਾਚਾਰ ਅਖੇ ਜੇ ਕੋਈ ਆਨਲਾਈਨ ਨੰਬਰ ਦਿੱਤਾ ਕਿੱਥੇ ਚੱਲ ਰਿਹਾ ਆਨਲਾਈਨ ਨੰਬਰ ਥਾਣਿਆਂ 'ਚ ਤਹਿਸੀਲਾਂ 'ਚ ਦਫ਼ਤਰਾਂ 'ਚ ਜਿਹੜਾ ਕੰਮ ਪਹਿਲਾਂ ਕਿਤੇ 10-15000 ਦੇ ਕੇ ਗਰੀਬ ਆਦਮੀ ਜਾਂ ਸਧਾਰਨ ਆਦਮੀ ਕਰਾਉਂਦਾ 50-50000 ਰੁਪਿਆ ਰੇਟ ਚੱਕ ਦਿੱਤਾ ਉਹਨਾਂ ਨੇ ਇੰਨੀ ਕਰਾਪਸ਼ਨ ਥਾਣਿਆਂ ਤੇ ਤਹਿਸੀਲਾਂ ਦੇ ਵਿੱਚ ਸਭ ਕੁਝ ਹੋ ਰਿਹਾ ਇਸ ਕਰਕੇ ਮੇਰੇ ਵੀਰੋ ਮੈਂ ਤਾਂ ਤੁਹਾਨੂੰ ਕਹਿਣਾ ਕਿ ਇਹਨਾਂ ਦੋ ਫੋਰਸਸ ਹੁਣ ਅਗਿਆ ਅਕਾਲੀ ਦਲ ਦੀ ਗੱਲ ਜਿਹੜਾ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤਾ ਇਹ ਤਾਂ ਤੁਸੀਂ ਸਹਿਮਤ ਹੋ ਨਾ ਕਿ ਜੇ ਅਕਾਲੀ ਦਲ ਨੂੰ ਵੋਟ ਪਊਗੀ ਜਿਹੜੀ ਇੱਕ ਵੀ ਪਊਗੀ ਸਾਰੇ ਪੰਜਾਬ ਨੂੰ ਕਹਿਣਾ ਚਾਹਨਾ ਵਾ ਇੱਕ ਵੀ ਵੋਟ ਜਿਹੜੀ ਕਾਸਟ ਹੋਊਗੀ ਉਹ ਡਾਇਰੈਕਟ ਇਨਡਾਇਰੈਕਟਲੀ ਭਾਜਪਾ ਨੂੰ ਜਾਊਗੀ ਇਹ ਗੱਲ ਨਾਲ ਮੇਰੇ ਨਾਲ ਸਹਿਮਤ ਹੋ ਤੁਸੀਂ ਕਿ ਨਹੀਂ ਸਹਿਮਤ ਹੈਗੇ ਇਸ ਕਰਕੇ ਪੰਜਾਬ ਦੇ ਬਹਾਦਰ ਲੋਕਾਂ ਨੂੰ ਚਾਹਨਾ ਇਹ ਧੋਖਾ ਮਤ ਖਾਓ ਕਿਤੇ ਗਲਤੀ ਦੇ ਨਾਲ ਕਿ ਅਸੀਂ ਪੰਥ ਨੂੰ ਪਾਰੇ ਪੰਥ ਨਹੀਂਗਾ ਅਗਰੇ ਪੰਥ ਹੁੰਦਾ ਤੇ ਬਾਈਬਲ 'ਚ ਸਾਡੇ ਬੱਚੇ ਨਾ ਮਰਦੇ ਅਗਰੇ ਪੰਥ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਨਾ ਹੁੰਦੀ ਅਗਰੇ ਪੰਥ ਹੁੰਦਾ ਤੇ ਸੁਮੇਤ ਸਿੰਘ ਸੈਣੀ ਵਰਗਾ ਇਨਕਾਊਂਟਰ ਸਪੈਸ਼ਲਿਸਟ ਸਾਡਾ ਡੀਜੀਪੀ ਅਕਾਲੀ ਦਲ ਦੇ ਰਾਜ ਵਿੱਚ ਨਾ ਹੁੰਦਾ ਅਗਰੇ ਪੰਥ ਹੁੰਦਾ ਸਾਡੇ ਕਾਲ ਤੱਕ ਸਾਧ ਦੇ ਚੱਥੇਦਾਰ ਨੂੰ ਅੰਗੂਠਾ ਛਾਪਨਾ ਬਣਾਉਂਦੇ ਤੇ ਇੱਥੇ ਫਰਜੀ ਮਾਫੀ ਨਾਮੇ ਨਾ ਦਵਾਉਂਦੇ ਅਗਰੇ ਪੰਥ ਹੁੰਦਾ ਤਾਂ ਸਾਡੀ ਐਸਜੀਪੀਸੀ ਲਫਾਫਾ ਕਲਚਰ ਦਾ ਸ਼ਿਕਾਰ ਨਾ ਹੁੰਦੀ ਇਸ ਕਰਕੇ ਕੱਖ ਨਹੀਂ ਗਏ ਇਹ ਇਹ ਤਾਂ ਇੱਕ ਰੂਟੀਨ ਪੋਲੀਟੀਕਲ ਪਾਰਟੀਆ ਬੰਦੇ ਮਿਲੇ ਹੋਏ ਨੇ ਜੇ ਚੋਣਾ ਜਿੱਤ ਗਏ ਭਾਜਪਾ ਨਾਲ ਇਕੱਠੇ ਹੋ ਕੇ ਮੁੜ ਕੇ ਨਾਲ ਫਿਰ ਸਰਕਾਰਾਂ ਦਾ ਆਨੰਦ ਮਾਣਣਾ ਹੈ ਮਾਨ ਸਾਹਿਬ ਦੀ ਗੱਲ ਹੋਈ ਮੈਂ ਉਹਨਾਂ ਦਾ ਉਹ ਮੇਰੇ ਬਜ਼ੁਰਗਾਂ ਦੇ ਸਮਾਨ ਉਹਨਾਂ ਦੀ ਉਮਰ ਆ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹਣਾ ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹਣਾ ਤੁਸੀਂ ਕਹਿੰਦੇ ਜੀ ਕਿ ਖੇਹਰਾ ਆ ਕੇ ਮੈਨੂੰ ਹਰਾ ਦੂਗਾ ਤੁਸੀਂ ਸੱਤ ਇਲੈਕਸ਼ਨਾਂ ਲੜੀਆਂ ਸੰਗਠਨ ਤੋਂ ਮੇਰੇ ਕੋਲ ਡਾਟਾ ਕਢਾਇਆ ਸਾਰਾ ਮੇਲੇ ਮਿੱਤਰਾਂ ਨੇ ਦਿੱਤਾ ਪੰਜ ਵਾਰ ਹਾਰੇ ਨੇ ਮੈਂ ਹਰਾਇਆ ਉਹਨਾਂ ਨੂੰ ਪੰਜ ਵਾਰ ਇੱਕ ਵਾਰ ਧਨੋਲੇ ਤੋਂ ਹਾਰੇ ਨੇ ਐਮਐਲਏ ਦੀ ਇਲੈਕਸ਼ਨ ਮੈਂ ਹਰਾਇਆ ਉਹਨਾਂ ਨੂੰ ਇਲੈਕਸ਼ਨ ਐ ਡੈਮੋਕਰੈਟਿਕ ਪ੍ਰੋਸੈਸ ਹੈਗਾ ਸਾਰੀਆਂ ਪਾਰਟੀਆਂ ਨੂੰ ਅਧਿਕਾਰ ਹੈ ਲੜਨ ਦਾ ਤੁਸੀਂ ਇਹ ਥੋੜੋ ਬਲੈਕਮੇਲ ਕਰ ਸਕਦੇ ਕਿ ਤੁਸੀਂ ਇਲੈਕਸ਼ਨ ਨਹੀਂ ਲੜਨੀ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਅੱਜ ਕਾਂਗਰਸ ਦੀ ਕੇਡਰ ਬੈਠੋ ਮੇਰੀ ਗੱਲ ਧਿਆਨ ਨਾਲ ਸੁ ਕਿਸੇ ਹੋਰ ਪਾਰਟੀ ਕੋ ਐਡਾ ਸਟਰੋਂਗ ਕੇਡਰ ਨਹੀਂ ਕਾ ਜਿੰਨਾ ਤੁਹਾਡੇ ਕੋਲ ਸਟਰੋਂਗ ਕੇਡਰ ਆ ਹੁਣ ਸੁਣੋ 2022 ਸਭ ਤੋਂ ਜ਼ਿਆਦਾ ਡੀਫੀਟ ਹੋਈ ਆ ਕਾਂਗਰਸ ਦੀ ਕਿਉਂਕਿ ਆ ਬੋਕਰ ਦੀ ਇੱਕ ਫਵਾ ਚੱਲਦੀ ਸੀਗੀ ਮੈਂ ਬੋਕਰ ਕਹਿਣਾ ਗਾਂਦੋ ਬੋਕਰ ਕਹਿਣਾ ਕਿਸੇ ਨੇ ਝਾੜੂ ਨਹੀਂ ਕਹਿਣਾ ਝਾੜੂ ਤਾਂ ਫਿਰ ਵੀ ਬਹੁਤ ਬਹਾਇਜ਼ਤ ਲਫ਼ਜ਼ ਹੈਗਾ ਵਾ ਸਭ ਤੋਂ ਮਾੜੀ ਹਾਰ ਹੋਈ 2022 ਵਿੱਚ ਕਿੰਨੀਆਂ ਵੋਟਾਂ ਪਈਆਂ ਆਪਾਂ ਨੂੰ ਨੌ ਅਸੈਂਬਲੀ ਦੇ ਉੱਤੇ 218000 ਵੋਟ ਪਈ ਹੈ ਇਹ ਕੇਟਰ ਆ ਸਾਡਾ ਵਗਦੀ ਹਨੇਰੀ ਵਿੱਚ 218000 ਕਾਂਗਰਸ ਦਾ ਕੇਟਰ ਖੜਾ ਸੀਗਾ 3 ਮਹੀਨੇ ਬਾਅਦ ਜਿੰਨੀ ਚੋਣ ਆਈ ਸਿਮਰਨਜੀਤ ਮਾਨ ਨੂੰ ਕਿੰਨੀ ਵੋਟ ਪਈ ਹੈ 254000 ਨਾਰਮਲ ਕਿੰਨੀ ਪੈਂਦੀ ਹੈ ਉਹਨਾਂ ਨੂੰ ਜਦੋਂ ਹਾਰਦੇ ਨੇ 50 55000 45000 ਉਹ ਸਾਰੀ ਕਾਂਗਰਸੀ ਵੋਟ ਸ਼ਿਫਟ ਹੋ ਗਈ ਕਿਉਂਕਿ ਤਾਜ਼ਾ ਤਾਜ਼ਾ ਉਹ ਗੁੱਸਾ ਸਿਕਾ ਰਵੇਤੀ ਪਾਰਟੀਆਂ ਦੇ ਨਾਲ ਲੋਕਾਂ ਨੂੰ ਨੇ ਕਿਹਾ ਸਿਮਰਨਜੀਤ ਮਾਨ ਹਰਾਊਗਾ ਇਹਨੂੰ ਜਿਹੜਾ ਬੋਕਰ ਪਾਰਟੀ ਆ ਤੇ ਇਹਨੂੰ ਆਪਾਂ ਪਾ ਦਿੰਨੇ ਵੋਟ ਇਹ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਤੁਸੀਂ ਤੁਹਾਡੀ ਵੋਟ ਨਹੀਂ ਸੀ ਕਿ ਤੁਹਾਨੂੰ ਕੋ ਕੇਡਰ ਨਹੀਂਗਾ ਇਹ ਕੇਡਰ ਤੁਹਾਡਾ ਵਾ ਤੁਹਾਡੀ ਔਰ ਜੇ ਤੁਸੀਂ ਕੱਲਾ ਹੋਰ ਕੁਛ ਨਾ ਕਰੋ ਤੁਸੀਂ ਕੱਲਾ ਕੇਡਰ ਮੈਨੂੰ ਅچھے ਤਰੀਕੇ ਨਾਲ ਇਮਾਨਦਾਰੀ ਜਿੱਦਾ ਮੇਰੀ ਭੈਣ ਨੇ ਕਿਹਾ ਵਾ ਕੱਲਾ ਖੇਡਰ ਮੈਨੂੰ ਵੋਟ ਪਾ ਦੇ ਕੋਈ ਸ਼ਕਤੀ ਨਹੀਂ ਜਿਹੜੀ ਸੰਗਰੂਰ ਦੇ ਵਿੱਚ ਆਪਾਂ ਨੂੰ ਹਰਾ ਸਕੇ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਐਨੀ ਸ਼ਕਤੀ ਆ ਤੁਹਾਡੇ ਵਿੱਚ ਜਿੰਦਾਬਾਦ ਲਾਸਟ ਗੱਲ ਮੈਨੂੰ ਕਹਿੰਦੇ ਜੀ ਕਿ ਤੁਸੀਂ ਐਨ ਆਰ ਆਈਸ ਫੋਨ ਕਰਦੇ ਬੜੇ ਚੰਗੇ ਨੇ ਮੇਰੇ ਸਤਿਕਾਰਯੋਗ ਮੈਂ ਸਭ ਦੀ ਕਦਰ ਕਰਦਾ ਮੈਂ ਕਦੀ ਕਿਸੇ ਨਾਲ ਬਦਕਲਾਮੀ ਨਹੀਂ ਕੀਤੀ ਔਰ ਮੈਂ ਗੋਲਡੀ ਨੂੰ ਕਹੂੰਗਾ ਕਿ ਕਿਉਂਕਿ ਹਲੇ ਥੋੜਾ ਹਲੇ ਯੰਗ ਹੈ ਨਾ ਬਿਕੋਜ਼ ਜਦੋਂ ਮੈਂ ਸ਼ੁਰੂ ਕੀਤਾ ਤਾਂ ਮੈਂ ਕਿਹਾ ਮੇਰੇ ਵਰਗਾ ਮੈਂ ਬਹੁਤ ਅਗਰੈਸਿਵ ਸੀਗਾ ਪਰ ਹੌਲੀ-ਹੌਲੀ ਆਪਣੇ ਆਪ ਨੂੰ ਟੂਨ ਡਾਊਨ ਕੀਤਾ ਨਾ ਹੌਲੀ-ਹੌਲੀ ਇਸ ਨੂੰ ਮੈਂ ਘਟਾਇਆ ਜਿਹੜੇ ਐਨਆਰਆਈ ਫੋਨ ਕਰਦੇ ਉਹਨਾਂ ਮੈਨੂੰ ਉਹ ਲੜਨ ਨੂੰ ਪੈਂਦੇ ਨੇ ਕਿ ਜੀ ਤੁਸੀਂ ਸਿੱਖ ਰਾਜਨੀਤੀ ਖਰਾਬ ਕਰ ਰਹੇ ਹੋ ਮੈਂ ਕਿਹਾ ਅੱਛਾ ਉਹ ਕਿੱਦਾਂ ਜੀ ਅਖੇ ਜੀ ਤੁਸੀਂ ਸੰਗਰੂਰ ਦੇ ਮਾਨ ਸਾਹਿਬ ਹਰਗੇ ਤੇ ਤੁਸੀਂ ਸਿੱਖ ਰਾਜਨੀਤੀ ਖਤਮ ਮੈਂ ਕਿਹਾ ਪਹਿਲਾਂ ਇਹ ਦੱਸੋ ਕਿ ਉਸ ਤਿੰਨ ਵਾਰੀ ਐਮਪੀ ਬਣੇ ਨੇ ਤੁਸੀਂ ਇਹ ਦੱਸੋ ਮੈਨੂੰ ਕਿ ਸੰਗਰੂਰ ਤੋਂ ਬਾਹਰ ਸਿੱਖ ਰਾਜਨੀਤੀ ਸਿਮਰਨਜੀਤ ਸਿੰਘ ਮਾਨ ਨੇ ਕਿੱਥੇ ਖੜੀ ਕੀਤੀ ਆ ਦੱਸੋ ਕੀਤੀ ਖੜੀ ਕਿਤੇ ਅਗਰ ਖੜੀ ਕੀਤੀ ਹੁੰਦੀ ਤੇ ਅੱਜ 13 ਸਿਮਰਨਜੀਤ ਮਾਨ ਚਾਹੀਦੇ ਸੀਗੇ ਇੱਕ ਨਹੀਂ ਸੀ ਚਾਹੀਦਾ ਮੇਰੇ ਵੀਰੋ ਇਸ ਕਰਕੇ ਉਹਨਾਂ ਦਾ ਇਹ ਵੀ ਇਲਜ਼ਾਮ ਗਲਤ ਹੁਣ ਪਾਰਲੀਮੈਂਟ ਤੇ ਆ ਜਾਓ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਕਿੰਨੇ ਕਿ ਮੁੱਦੇ ਉਠਾਏ ਨੇ ਇਹ ਤੁਸੀਂ ਮੇਰੇ ਨਾਲ ਬਿਹਤਰ ਜਾਣਦੇ ਹੋ ਮੈਂ ਉਸ ਵਾਇਗਰੂ ਤੋਂ ਡਰ ਕੇ ਕਹਿਣਾ ਵਾਂ ਅਗਰ ਮੈਨੂੰ ਮੌਕਾ ਮਿਲੇਗਾ ਉੱਥੇ ਸੰਗਰੂਰ ਤੇ ਪੰਜਾਬ ਨਿਤ ਦਿਨ ਗੂੰਜੇਗਾ ਪਾਰਲੀਮੈਂਟ ਵਿੱਚ ਕਿਸਾਨ ਗੂੰਜਣਗੇ ਵਪਾਰੀ ਗੂੰਜਣਗੇ ਵਪਾਰੀ ਗੂੰਜਣਗੇ ਨੌਜਵਾਨਾਂ ਦਾ ਭਵਿੱਖ ਗੂੰਜੇਗਾ ਇੰਡੀਆ ਦਾ ਪੰਜਾਬ ਦਾ ਬਾਰਡਰ ਪਾਕਿਸਤਾਨ ਨਾਲ ਸੈਂਟਰਲ ਏਸ਼ੀਆ ਤੱਕ ਖੁੱਲਣਾ ਚਾਹੀਦਾ ਜਿੱਥੇ ਸਾਡਾ ਜਿੰਨ ਸਾਡੀਆਂ ਫਸਲਾਂ ਸਾਡੀਆਂ ਇੰਡਸਟਰੀਅਲ ਪ੍ਰੋਡਕਟਸ ਜਿਹੜੇ ਇਥੋਂ ਕੁਝ 100 ਕਿਲੋਮੀਟਰ ਦੂਰ ਜਾ ਕੇ 2 3 4 ਉਹਨਾਂ ਦੀ ਕੀਮਤ ਹੁੰਦੀ ਆ ਕਿਸੇ ਨੇ ਕਿਹਾ ਪਾਕਿਸਤਾਨ ਦੇ ਨਾਲ ਬਾਰਡਰ ਖੋਲਣਾ ਚਾਹੇ ਭਗਵੰਤ ਤਾਂ ਉਹਦਾ ਵਿਰੋਧ ਕਰਦਾ ਵਾ ਭਾਜਪੀ ਵੀ ਵਿਰੋਧ ਕਰਦੀ ਐ ਤੇ ਭਗਵੰਤ ਵੀ ਵਿਰੋਧ ਕਰਦਾ ਹੋ ਗਈ ਨਾ ਗੱਲ ਇਹਨਾਂ ਦੀ ਏਕ ਲਾਈਨ ਦੇ ਉੱਤੇ ਭਾਈ ਅਮਰਿਤਪਾਲ ਸਿੰਘ ਨੇ ਐਨਐਸਐ ਲਾਈ ਇਹਨੂੰ ਪੁੱਛੇ ਤੈਨੂੰ ਕਹਿੰਨੇ ਅਧਿਕਾਰ ਦਿੱਤਾ ਸੀਗਾ ਕਿ ਸਾਡੇ ਨੌਜਵਾਨਾਂ ਤੇ ਐਨਐਸਐ ਲਾ ਕੇ ਤੂੰ ਦਿਬਰੂਗੜ੍ਹ ਜੇਲ੍ਹ ਭੇਜ ਦਿੱਤੀ ਗਲਤੀ ਕੀਤੀ ਆ ਤੈਨੂੰ ਸੋਸਾ ਦਾ ਪਰਚਾ ਦਰਜ ਕਰ ਅਮਰਸਰ ਟ੍ਰਾਇਲ ਕਰ ਅਮਰਸਰ ਜੇਲ੍ਹ ਚ ਰੱਖ ਸਾਲ ਪੂਰਾ ਹੋਇਆ ਮੁੜ ਕੇ ਸਾਲ ਦੀ ਕਿ ਦਿੱਲੀ ਨੇ ਹਮਾਰੇ ਕੋ ਬੋਲਾ ਕਿ ਆ ਦਿੱਲੀ ਨੇ ਹਮਾਰੀ ਮਦਦ ਮੰਗੀ ਹਮਨੇ ਦੀ ਜਦੋਂ ਫੜਿਆ ਗਿਆ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਿਆ ਦਿੱਲੀ ਦੁਬਾਰਾ ਮਦਦ ਮੰਗੇਗੀ ਹਮ ਦੇਂਗੇ ਦੋ ਗੱਲਾਂ ਦੇ ਜੁਆਇੰਟ ਆਪਰੇਸ਼ਨ ਐਕਸਪੋਜ਼ ਹੋ ਗਏ ਕਿਸਾਨਾਂ ਤੇ ਤੇ ਐਨਐਸਏ ਦੇ ਉਤੇ ਇਸ ਕਰਕੇ ਇਹਨਾਂ ਸਾਰੀਆਂ ਸ਼ਕਤੀਆਂ ਤੋਂ ਬਚੋ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਰੱਬ ਆ ਮੈਂ ਕੋਈ ਤੁਹਾਡਾ ਦਿਨ ਰਾਤ 24 48 ਘੰਟੇ ਚ ਭੂਖ ਨਹੀਂ ਬਤ ਸਾਕਦਾ ਸੌਰੀ ਪਰ ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜਿੰਨੀ ਮੇਰੇ ਵਿੱਚ ਜਾਨ ਹੈਗੀ ਆ ਉਹ ਮੈਂ ਪੰਜਾਬ ਲਈ ਔਰ ਸੰਗਰੂਰ ਦੇ ਪੱਖ ਦੇ ਮਸਲਿਆਂ ਵਾਸਤੇ ਤੰਦੇ ਹੀ ਨਾਲ ਕੰਮ ਕਰੂੰਗਾ ਤੇ ਕਿਸੇ ਵਰਕਰ ਦੇ ਉੱਤੇ ਕੋ ਅਗਰ ਆਂਚ ਆਉਂਦੀ ਝੂਠਾ ਪਰਚਾ ਹੁੰਦਾ ਤੁਹਾਡੇ ਸਾਹਮਣੇ ਖੈਰਾ ਖੜਾ ਹੋਊਗਾ ਪਹਿਲਾਂ ਮੈਨੂੰ ਫੜਨਗੇ ਤੇ ਫਿਰ ਤੁਹਾਨੂੰ ਫੜ ਸਕਦੇ